ਸ੍ਰੀ ਰਾਗ ਮਹੱਲਾ ਪਹਿਲਾ। ਮਰਣੈ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਤੂੰ ਸਰਬ ਜੀਆਂ ਪ੍ਰਤਪਾਲ ਹੀ, ਲੇਖੈ ਸਾਸ ਗਿਰਾਸ। ਅੰਤਰ ਗੁਰਮੁਖ ਤੂੰ ਵਸਹਿ, ਜਿਉ ਭਾਵੈ ਤਿਉ ਨਿਰਜਾਸ। ਜੀ ਅਰੇ ਰਾਮ ਜਪਤ ਮਨ ਮਾਨ, ਅੰਤਰ ਲਾਗੀ ਜਲ ਬੁਝੀ, ਪਾਇਆ ਗੁਰਮੁਖ ਗਿਆਨ। ਰਹਾਉ। ਅੰਤਰ ਕੀ ਗਤ ਜਾਣੀਐ, ਗੁਰ ਮਿਲਿਐ ਸ਼ੰਕ ਉਤਾਰ। ਮੋਇਆਂ ਜਿਤ ਕਰ ਜਾਈਐ, ਤਿਤ ਜੀਵਦਿਆਂ ਮਰ ਮਾਰ। ਅਨਹਦ ਸ਼ਬਦ ਸੁਹਾਵਣੇ, ਪਾਈਐ ਗੁਰ ਵਿਚਾਰ। ਅਨਹਦ ਬਾਣੀ ਪਾਈਐ, ਤਹ ਹਉਮੈ ਹੋਏ ਬਿਨਾਸ਼। ਸਤਿਗੁਰ ਸੇਵੇ ਆਪਣਾ, ਹਉ ਸਤਿ ਕੁਰਬਾਣੈ ਤਾਸ। ਖੜ ਦਰਗਹ ਪੈ ਨਾਈਐ, ਮੁਖ ਹਰ ਨਾਮ ਨਿਵਾਸ। ਜਹ ਦੇਖਾਂ ਤਹ ਰਵ ਰਹੇ, ਸ਼ਿਵ ਸ਼ਕਤੀ ਕਾ ਮੇਲ। ਤ੍ਰਿਹ ਗੁਣ ਬੰਦੀ ਦੇਹੁਰੀ, ਜੋ ਆਇਆ ਜਗ ਸੋ ਖੇਲ। ਵਿਜੋਗੀ ਦੁਖ ਵਿਛੜੇ, ਮਨ ਮੁਖ ਲਹਿ ਨ ਮੇਲ। ਮਨ ਬੈਰਾਗੀ ਘਰ ਵਸੈ, ਸਚ ਪੈ ਰਾਤਾ ਹੋਏ। ਗਿਆਨ ਮਹਾਰਸ ਭੋਗਵੈ, ਬਾਹੁੜ ਭੂਖ ਨਾ ਹੋਏ। ਨਾਨਕ ਇਹ ਮਨ ਮਾਰ ਮਿਲ, ਭੀ ਫਿਰ ਦੁਖ ਨਾ ਹੋਏ। ਸ੍ਰੀ ਰਾਗ ਮਹੱਲਾ ਪਹਿਲਾ। ਇਹ ਮਨੋ ਮੂਰਖ ਲੋਭੀਆ, ਲੋਭੇ ਲਗਾ ਲੋਭਾਨ। ਸ਼ਬਦ ਨ ਭੀਜੈ ਸਾਖਤਾ, ਦੁਰਮਤ ਆਵਨ ਜਾਨ। ਸਾਧੂ ਸਤਿਗੁਰ ਜੇ ਮਿਲੈ, ਤਾਂ ਪਾਈਐ ਗੁਣੀ ਨਿਧਾਨ। ਮਨ ਰੇ ਹਉਮੈ ਛੋੜ ਗੁਮਾਨ, ਹਰ ਗੁਰ ਸਰਵਰ ਸੇਵ ਤੂੰ, ਪਾਵਹਿ ਦਰਗਹ ਮਾਨ। ਰਹਾਉ। ਰਾਮ ਨਾਮ ਜਪ ਦਿਨ ਸਰਾਤ, ਗੁਰਮੁਖ ਹਰ ਧਨ ਜਾਨ। ਸਭ ਸੁਖ ਹਰ ਰਸ ਭੋਗਣੇ, ਸੰਤ ਸਭਾ ਮਿਲ ਗਿਆਨ। ਨਿਤ ਅਹਨਿਸ ਹਰ ਪ੍ਰਭ ਸੇਵਿਆ, ਸਤਿਗੁਰ ਦੀਆ ਨਾਮ। ਕੂਕਰ ਕੂੜ ਕਮਾਈਐ, ਗੁਰ ਨਿੰਦਾ ਪਤੈ ਪਚਾਨ। ਪਰਮੇ ਭੂਲਾ ਦੁਖ ਘਣੋ, ਜਮ ਮਾਰ ਕਰੈ ਖੁਲਹਾਨ। ਮਨ ਮੁਖ ਸੁਖ ਨਾ ਪਾਈਐ, ਗੁਰਮੁਖ ਸੁਖ ਸੁਭਾਨ। ਐਥੈ ਧੰਦ ਪਿਟਾਈਐ, ਸਚ ਲਿਖਤ ਪਰਵਾਨ। ਹਰ ਸੱਜਣ ਗੁਰ ਸੇਵੰਦਾ, ਗੁਰ ਕਰਨੀ ਪ੍ਰਧਾਨ। ਨਾਨਕ ਨਾਮ ਨ ਵੀਸਰੈ, ਕਰਮ ਸੱਚੈ ਨੀਸਾਨ। ਸ੍ਰੀ ਰਾਗ ਮਹੱਲਾ ਪਹਿਲਾ। ਇਕ ਤਿਲ ਪਿਆਰਾ ਵਿਸਰੈ, ਰੋਗ ਵੱਡਾ ਮਨ ਮਾਹਿ। ਕਿਉ ਦਰਗਾਹ ਪਤ ਪਾਈਐ, ਜਾਂ ਹਰ ਨਾ ਵਸੈ ਮਨ ਮਾਹਿ। ਗੁਰ ਮਿਲਿਐ ਸੁਖ ਪਾਈਐ, ਅਗਨ ਮਰੈ ਗੁਣ ਮਾਹਿ। ਮਨ ਰੇ ਅਹਨਿਸ ਹਰ ਗੁਣ ਸਾਰ, ਜਿਨ ਖਿਨ ਪਲ ਨਾਮ ਨ ਵਿਸਰੈ, ਤੇ ਜਨ ਵਿਰਲੇ ਸੰਸਾਰ। ਰਹਾਉ। ਜੋਤੀ ਜੋਤ ਮਿਲਾਈਐ, ਸੁਰਤੀ ਸੁਰਤ ਸੰਜੋਗ।
ਹਿੰਸਾ ਹਉਮੈ ਗਤ ਗਏ, ਨਾਹੀ ਸਹਸਾ ਸੋਗ। ਗੁਰਮੁਖ ਜਿਸ ਹਰ ਮਨ ਵਸੈ, ਤਿਸ ਮੇਲੇ ਗੁਰ ਸੰਜੋਗ। ਕਾਇਆ ਕਾਮਣ ਜੇ ਕਰੀ, ਭੋਗੇ ਭੋਗਣ ਹਾਰ। ਤਿਸ ਸਿਉ ਨੇਹ ਨ ਕੀਜਈ, ਜੋ ਦੀਸੈ ਚੱਲਣ ਹਾਰ। ਗੁਰਮੁਖ ਰਵਹਿ ਸੁਹਾਗਣੀ, ਸੋ ਪ੍ਰਭ ਸੇਜ ਪਧਾਰ। ਚਾਰੇ ਅਗਨ ਨਿਵਾਰ ਮਰ, ਗੁਰਮੁਖ ਹਰ ਜਲ ਪਾਏ। ਅੰਤਰ ਕਮਲ ਪ੍ਰਗਾਸਿਆ, ਅੰਮ੍ਰਿਤ ਭਰਿਆ ਅਘਾਏ। ਨਾਨਕ ਸਤਿਗੁਰ ਮੀਤ ਕਰ, ਸਚ ਪਾਵਹਿ ਦਰਗਹ ਜਾਏ। ਸ੍ਰੀ ਰਾਗ ਮਹੱਲਾ ਪਹਿਲਾ। ਹਰ ਹਰ ਜਪਹੁ ਪਿਆਰਿਆ, ਗੁਰਮਤਿ ਲੇ ਹਰ ਬੋਲ। ਮਨ ਸਚ ਕਸਵੱਟੀ ਲਾਈਐ, ਤੁਲੀਐ ਪੂਰੈ ਤੋਲ। ਕੀਮਤ ਕਿਨੈ ਨਾ ਪਾਈਐ, ਰਿਦ ਮਾਣਕ ਮੋਲ ਅਮੋਲ। ਭਾਈ ਰੇ ਹਰ ਹੀਰਾ ਗੁਰ ਮਾਹਿ, ਸਤ ਸੰਗਤ ਸਤਿਗੁਰ ਪਾਈਐ, ਅਹਨਿਸ ਸ਼ਬਦ ਸਲਾਹਿ। ਰਹਾਉ। ਸਚ ਵਖਰ ਧਨ ਰਾਸ ਲੈ, ਪਾਈਐ ਗੁਰ ਪ੍ਰਗਾਸ। ਜਿਉ ਅਗਨ ਮਰੈ ਜਲ ਪਾਇਐ, ਤਿਉ ਤ੍ਰਿਸ਼ਨਾ ਦਾ ਸੰਦਾਸ। ਜਮ ਜੰਦਾਰ ਨ ਲੱਗਈ, ਇਉ ਭਉ ਜਲ ਤਰੈ ਤਰਾਸ। ਗੁਰਮੁਖ ਕੂੜ ਨਾ ਭਾਵਈ, ਸਚ ਰਤੇ ਸਚ ਪਾਏ। ਸਾਕਤ ਸਚ ਨਾ ਭਾਵਈ, ਕੂੜੈ ਕੂੜੀ ਪਾਏ। ਸਚ ਰਤੇ ਗੁਰ ਮੇਲਿਐ, ਸੱਚੇ ਸਚ ਸਮਾਏ। ਮਨ ਮਹਿ ਮਾਨਕ ਲਾਲ ਨਾਮ, ਰਤਨ ਪਦਾਰਥ ਹੀਰ। ਸਚ ਵਖਰ ਧਨ ਨਾਮ ਹੈ, ਘਟ ਘਟ ਗਹਿਰ ਗੰਭੀਰ। ਨਾਨਕ ਗੁਰਮੁਖ ਪਾਈਐ, ਦਇਆ ਕਰੇ ਹਰ ਹੀਰ। ਸ੍ਰੀ ਰਾਗ ਮਹੱਲਾ ਪਹਿਲਾ। ਭਰਮੇ ਪਾਹ ਨ ਵਿਜਵਹਿ, ਜੇ ਭਵੈ ਦਿਸੰਤਰ ਦੇਸ। ਅੰਤਰ ਮੈਲ ਨ ਉਤਰੈ, ਤ੍ਰਿਗ ਜੀਵਨ ਤ੍ਰਿਗ ਵੇਸ। ਹੋਰ ਕਿਤੈ ਭਗਤ ਨਾ ਹੋਵਈ, ਬਿਨ ਸਤਿਗੁਰ ਕੇ ਉਪਦੇਸ਼। ਮਨ ਰੇ ਗੁਰਮੁਖ ਅਗਨ ਨਿਵਾਰ, ਗੁਰ ਕਾ ਕਹਿਆ ਮਨ ਵਸੈ, ਹਉਮੈ ਤ੍ਰਿਸ਼ਨਾ ਮਾਰ। ਰਹਾਉ। ਮਨ ਮਾਣਕ ਨਿਰਮੋਲ ਹੈ, RAM ਨਾਮ ਪਤ ਪਾਏ। ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਏ। ਆਪ ਗਿਆ ਸੁਖ ਪਾਇਆ, ਮਿਲ ਸਲਲੈ ਸਲਲ ਸਮਾਏ। ਜਿਨ ਹਰ ਹਰ ਨਾਮ ਨ ਚੇਤਿਓ, ਸੋ ਔਗਣ ਆਵੈ ਜਾਏ। ਜਿਸ ਸਤਿਗੁਰ ਪੁਰਖ ਨਾ ਭੇਟਿਓ, ਸੋ ਭਉਜਲ ਪਚੈ ਪਚਾਏ। ਇਹ ਮਾਣਕ ਜੀਉ ਨਿਰਮੋਲ ਹੈ, ਇਉ ਕੌਡੀ ਬਦਲੈ ਜਾਏ। ਜਿਨਾ ਸਤਿਗੁਰ ਰਸ ਮਿਲੈ, ਸੇ ਪੂਰੇ ਪੁਰਖ ਸੁਜਾਨ। ਗੁਰ ਮਿਲ ਭਉਜਲ ਲੰਘੀਐ, ਦਰਗਾਹ ਪਤ ਪਰਵਾਨ। ਨਾਨਕ ਤੇ ਮੁਖ ਉਜਲੇ, ਧੁਨ ਉਪਜੈ ਸ਼ਬਦ ਨੀਸਾਨ। ਸ੍ਰੀ ਰਾਗ ਮਹੱਲਾ ਪਹਿਲਾ। ਵਣਜ ਕਰੋ ਵਣਜਾਰਿਓ, ਵਖਰ ਲੇਹੁ ਸਮਾਲ। ਤੈਸੀ ਵਸਤ ਵਿਸਾਹੀਐ, ਜੈਸੀ ਨਿਭੈ ਨਾਲ। ਅੱਗੈ ਸ਼ਾਹ ਸੁਜਾਨ ਹੈ, ਲੈਸੀ ਵਸਤ ਸੰਭਾਲ। ਭਾਈ ਰੇ RAM ਕਹੋ ਚਿਤ ਲਾਏ, ਹਰ ਜਸ ਵਖਰ ਲੈ ਚੱਲਹੁ, ਸ਼ਹੁ ਦੇਖੈ ਪਤਿਆਏ। ਰਹਾਉ। ਜਿਨਾ ਰਾਸ ਨਾ ਸੱਚ ਹੈ, ਕਿਉ ਤਿੰਨਾ ਸੁਖ ਹੋਏ। ਖੋਟੈ ਵਣਜ ਵਣੰਜਿਐ, ਮਨ ਤਨ ਖੋਟਾ ਹੋਏ। ਫਾਹੀ ਫਾਥੇ ਮਿਰਗ ਜਿਉ, ਦੂਖ ਘਣੋ ਨਿਤ ਰੋਏ। ਖੋਟੇ ਪੋਤੈ ਨਾ ਪਵਹਿ, ਤਿਨ ਹਰ ਗੁਰ ਦਰਸ ਨ ਹੋਏ। ਖੋਟੇ ਜਾਤ ਨ ਪਤ ਹੈ, ਖੋਟ ਨ ਸੀਜਸ ਕੋਏ। ਖੋਟੇ ਖੋਟ ਕਮਾਵਣਾ, ਆਏ ਗਿਆ ਪਤ ਖੋਏ। ਨਾਨਕ ਮਨ ਸਮਝਾਈਐ, ਗੁਰ ਕੈ ਸ਼ਬਦ ਸਾਲਾਹ। RAM ਨਾਮ ਰੰਗ ਰਤਿਆਂ, ਭਾਰ ਨਾ ਭਰਮ ਤਿਨਾਹ। ਹਰ ਜਪ ਲਾਹਾ ਅਗਲਾ, ਨਿਰਭਉ ਹਰ ਮਨ ਮਾਹ।